ਦੀਨ ਦੁਨੀਆ ਦੇ ਮਾਲਕ ਦੀਨੇ ਕਾਂਗੜ ਜ਼ਫ਼ਰਨਾਮਾ ਲਿਖਦੇ ਨੇ ਔਰੰਗਜ਼ੇਬ ਨੂੰ। ਭਾਈ ਦਇਆ ਸਿੰਘ ਉਹ ਚਿੱਠੀ ਲੈ ਕੇ ਔਰੰਗਜ਼ੇਬ ਵੱਲ ਦੱਖਣ ਨੂੰ ਨਿਕਲੇ। ਕੁਝ ਵਕਤ ਲੱਗ ਗਿਆ, ਔਰੰਗਜ਼ੇਬ ਮਿਲਿਆ ਨਾ। ਜਦੋਂ ਮਿਲਾਪ ਹੋਇਆ, ਉਹ ਜ਼ਫ਼ਰਨਾਮਾ ਦਿੱਤਾ। ਕੱਲਾ ਕੱਲਾ ਬੰਦ ਬੜੇ ਧਿਆਨ ਨਾਲ ਸੁਣਿਆ ਔਰੰਗਜ਼ੇਬ ਨੇ, ਧਿਆਨ ਨਾਲ ਪੜ੍ਹਿਆ। ਔਰ ਪਾਤਸ਼ਾਹ ਨੇ ਫਾਰਸੀ 'ਚ ਲਿਖ ਕੇ ਭੇਜਿਆ ਸੀ, ਉਹ ਤੇ ਸਾਡੇ ਲਈ ਸੁਖਾਲਾ ਰਵੇ। ਦਸਮ ਗ੍ਰੰਥ ਦਾ ਇਹ ਹਿੱਸਾ ਗੁਰਮੁਖੀ 'ਚ ਲਿਖਿਆ ਗਿਆ ਹੈ। ਹੁਣ ਔਰੰਗਜ਼ੇਬ ਇਸ ਗੱਲੋਂ ਹੈਰਾਨ ਹੈ ਵੀ ਗੁਰੂ ਗੋਬਿੰਦ ਸਿੰਘ ਗੈਰ ਮੁਸਲਿਮ ਹੈ, ਪਰ ਫਿਰ ਵੀ ਕੁਰਾਨ ਤੇ ਭਰੋਸਾ, ਧਾਰਮਿਕ ਗ੍ਰੰਥ ਦਾ ਅਦਬ, ਸਾਡੇ ਵੱਲੋਂ ਖਾਧੀਆਂ ਕਸਮਾਂ ਨੂੰ ਉਹਨੇ ਸੱਚ ਮੰਨਿਆ, ਉਲਟਾ ਅਸੀਂ ਕਸਮਾਂ ਤੋੜ ਦਿੱਤੀਆਂ। ਜਦੋਂ ਇਹ ਬੰਦ ਪੜ੍ਹਿਆ ਨਾ ਉਹਨੇ ਕਲਗੀਧਰ ਮਹਾਰਾਜ ਦਾ ਲਿਖਿਆ, ਹਰਾਂ ਕਸ ਕੇ ਕੌਲੇ ਕੁਰਾਂ ਆਏ ਦਸ਼, ਨਜ਼ੋ ਬਸਤਨੋ ਕੁਸ਼ਤਨੀ ਬਾਏ ਦਸ਼। ਕਹਿੰਦੇ ਔਰੰਗਜ਼ੇਬ, ਹਰ ਉਹ ਆਦਮੀ ਜਿਹੜਾ ਕੁਰਾਨ ਦੀ ਕਸਮ ਹੇਠ ਆ ਜਾਂਦਾ ਹੈ ਨਾ, ਉਹਨੂੰ ਮਾਰੀਦਾ ਨਹੀਂ ਹੈ, ਉਹਦੇ ਤੇ ਜ਼ੁਲਮ ਨਹੀਂ ਕਰੀਦਾ। ਅੱਗੇ ਕਹਿੰਦੇ ਨੇ, ਕਸਮ ਮੁਸਫੇ ਖੁਫੀਆ ਗਰ ਈ ਖੁਰਮ, ਨਾ ਫੌਜ਼ੇ ਅਜ਼ੀਂ ਜ਼ੇਰ ਸੁਮ ਅਫਕੁਨਮ। ਵੇਖ, ਮੈਂ ਭਰੋਸਾ ਨਾ ਕਰਦਾ ਕੁਰਾਨ ਦੀ ਕਸਮ ਤੇ, ਨਾ ਮੇਰੀ ਫੌਜ ਲੰਗੜੀ ਹੁੰਦੀ, ਨਾ ਮੇਰਾ ਨੁਕਸਾਨ ਹੁੰਦਾ, ਪਰ ਮੈਂ ਜਗਤ ਗੁਰੂ ਹੋਣ ਦੇ ਨਾਤੇ ਹਰ ਧਰਮ ਦੇ ਧਾਰਮਿਕ ਗ੍ਰੰਥ ਦਾ ਅਦਬ ਕਰਦਾ ਹਾਂ। ਤੂੰ ਕਸਮ ਤੋੜੀ ਹੈ, ਧੋਖਾ ਦਿੱਤਾ ਹੈ, ਹਮਲਾ ਕੀਤਾ ਪਿੱਠ ਤੇ। ਅੱਗੇ ਲਲਕਾਰਦੇ ਨੇ ਉਹਨੂੰ, ਜਿਸ ਬਾਪ ਦੇ ਚਾਰ ਲਾਲ ਮਿੱਟੀ ਹੋ ਗਏ ਹੋਣ, ਮਿਟ ਗਏ ਹੋਣ, ਜਿਹਦੀ ਕੁੱਲ ਮਿਟ ਗਈ ਹੋਵੇ, ਉਹ ਲਲਕਾਰ ਨਹੀਂ ਸਕਦਾ, ਉਹਦੇ 'ਚ ਇੰਨੀ ਹਿੰਮਤ ਨਹੀਂ ਹੁੰਦੀ, ਉਹਦੇ ਟੱਕਰਾਂ ਮਾਰ ਕੇ ਕੰਧ 'ਚ ਮਰ ਜਾਵੇਗਾ। ਗੁਰੂ ਗੋਬਿੰਦ ਸਿੰਘ ਕੋਈ ਆਮ ਇਨਸਾਨ ਥੋੜ੍ਹੀ ਹੈ, ਇਹਦੇ ਤੇ ਦੁੱਖ ਸੁੱਖ ਦਾ ਕੋਈ ਅਸਰ ਨਹੀਂ। ਕਹਿੰਦੇ ਚਿਹ ਮਰਦੀ ਕੇ ਅਖਗਰ ਖਾਮੋਸ਼ਾ ਕੁਨੀ, ਕੋਈ ਆਤਿਸ਼ ਦਾ ਮਾਰਾ ਫਰੋਜ਼ਾ ਕੁਨੀ। ਕਿੱਡੀ ਕੁ ਬਹਾਦਰੀ ਹੈ, ਚਾਰ ਚੰਗਿਆੜੀਆਂ ਹੀ ਬੁਝਾਈਆਂ ਨੇ ਤੂੰ ਔਰੰਗਜ਼ੇਬ। ਇਹ ਗੁਰੂ ਗੋਬਿੰਦ ਸਿੰਘ, ਇਹ ਖਾਲਸਾ ਪੰਥ ਭਾਂਬੜ ਬਣ ਕੇ ਮੱਚ ਰਿਹਾ, ਜਿਹੜਾ ਤੇਰੇ ਦਿੱਲੀ ਦੇ ਤਖਤ ਨੂੰ ਸਾੜ ਕੇ ਸੁਆਹ ਕਰੇਗਾ।
ਚਿਹਾ ਸ਼ੁੱਧ ਕੇ ਚੂੰ ਬਚਗਾ ਕੁਸ਼ਤੇ ਚਾਰ ਕੇ ਬਾਕੀ ਬਿਬਾਦ ਅਸਤ ਪੇਚੀਦੇ ਮਾਰ। ਤੂੰ ਮੇਰੇ ਚਾਰ ਬੱਚੇ ਮਾਰੇ ਨੇ। ਹਰੇ ਕੁੰਡਲੀਆ ਸੱਪ ਗੁਰੂ ਗੋਬਿੰਦ ਸਿੰਘ ਜ਼ਿੰਦਾ ਹੈ। ਇਹ ਖਾਲਸਾ ਪੰਥ ਮੇਰਾ ਕੁੰਡਲੀਆ ਸੱਪ ਜ਼ਿੰਦਾ ਹੈ, ਤੇਰੇ ਤਖਤ ਨੂੰ ਚਕਨਾ ਚੂਰ ਕਰੇਗਾ ਕੁੰਡਲ ਵਿੱਚ। ਅੱਗੇ ਉਹਦੀ ਅਸਲੀਅਤ ਸਾਹਮਣੇ ਲਿਆਂਦੇ ਨੇ, ਉਹਨੂੰ ਨੰਗਿਆਂ ਕਰਦੇ ਨੇ। ਸ਼ਹਿਨਸ਼ਾਹੇ ਔਰੰਗਜ਼ੇਬ ਆਲਮੀਨ ਕੇ ਦਾਰਾਏ ਦੌਰਸਤ ਦੂਰਸਤ ਦੀਨ। ਐ ਔਰੰਗਜ਼ੇਬ, ਤੂੰ ਦੁਨੀਆ ਦਾ ਬਾਦਸ਼ਾਹ ਹੈ, ਹਾਕਮ ਹੈ, ਇਹ ਗੱਲ ਤੇ ਠੀਕ ਹੈ, ਪਰ ਤੂੰ ਧਰਮੀ ਨਹੀਂ ਹੈ, ਸੱਚੇ ਧਰਮ ਤੋਂ ਕੋਹਾਂ ਦੂਰ ਹੈ। ਉਹ ਬਾਦਸ਼ਾਹ ਹੀ ਕਾਹਦਾ ਜਿਹੜਾ ਨਿਆਂ ਨਾ ਕਰੇ। ਲਿਬਾਸ ਤੇਰਾ ਧਾਰਮਿਕ ਹੈ, ਲੋਕਾਂ ਸਾਹਮਣੇ ਕੁਰਾਨ ਲਿਖਦਾ ਹੈ, ਕਰਤੂਤ ਤੇਰੀ ਧਾਰਮਿਕ ਨਹੀਂ ਹੈ। ਹੁਣ ਜਿਹੜਾ ਧਰਮੀ ਬੰਦਾ ਉਹ ਸਮਝਦਾ ਹੈ ਵੀ ਹਿੰਦੂ ਕੀ, ਮੁਸਲਮਾਨ ਕੀ, ਸਿੱਖ ਕੀ, ਈਸਾਈ ਕੀ, ਯਹੂਦੀ ਕੀ, ਜਿੰਨੀ ਵੀ ਇਹ ਫੁਲਵਾੜੀ ਹੈ ਰੱਬ ਦੀ ਤੇ ਪੈਦਾ ਕੀਤੀ ਹੈ, ਫਿਰ ਉਖਾੜ ਕੇ ਕਿਉਂ ਸੁੱਟਣੀ? ਪ੍ਰੇਮ ਦੇ ਨਾਲ ਆਪੋ ਆਪਣੇ ਧਰਮ ਨੂੰ ਪ੍ਰਫੁੱਲਤ ਕਰੋ। ਜੇ ਕੋਈ ਕਬੂਲ ਕਰ ਲਵੇ ਤੁਹਾਡਾ ਧਰਮ ਤੇ ਠੀਕ ਹੈ, ਤੁਹਾਡੀ ਗਿਣਤੀ ਵੱਧ ਜਾਵੇ। ਇਹ ਕੀ ਗੱਲ ਵੀ ਕਿਸੇ ਦੀ ਆਰਥਿਕ ਮੰਦੀ ਵੇਖ ਕੇ ਉਹਨੂੰ ਖਰੀਦੋ, ਲਾਲਚ ਦਿਓ, ਪੈਸੇ ਦਿਓ, ਉਹਦਾ ਧਰਮ ਤਬਦੀਲ ਕਰੋ। ਪ੍ਰੇਮ ਨਾਲ ਮੰਨ ਜਾਵੇ ਠੀਕ ਹੈ, ਨਹੀਂ ਮੰਨਦਾ ਤੇ ਡਾਂਗ ਫੇਰੋ। ਜੇ ਫਿਰ ਵੀ ਸਹਿਮ ਕੇ ਨਾ ਮੰਨੇ ਤੇ ਸਿਰ ਕਲਮ ਕਰ ਦੋ। ਇਹ ਧਰਮੀ ਬੰਦੇ ਥੋੜੀ ਇਦਾਂ ਕਰਦੇ ਨੇ ਜਿੱਦਾਂ ਤੂੰ ਕਰਦਾ ਹੈ। ਤਾਂ ਤੂੰ ਦੀਨ ਤੋਂ ਬੜਾ ਦੂਰ ਹੈ, ਮਜ਼ਹਬ ਤੋਂ ਬੜਾ ਦੂਰ ਹੈ, ਧਰਮ ਤੋਂ ਬੜਾ ਦੂਰ ਹੈ। ਪਰ ਮੈਂ ਤੈਨੂੰ ਇਹ ਦੱਸ ਰਿਹਾ ਵੀ ਇੱਥੇ ਬੰਦੇ ਦੀ ਹਸਤੀ ਬੜੀ ਤੁੱਛ ਹੈ। ਇਹ ਤਾਕਤਾਂ, ਇਹ ਦੌਲਤਾਂ, ਇਹ ਸ਼ੋਹਰਤਾਂ ਸਦਾ ਨਹੀਂ ਰਹਿੰਦੀਆਂ। ਮੇਰਾ ਸੁਭਾਅ ਹੈ ਮੈਂ ਸਾਰਿਆਂ ਨਾਲ ਪ੍ਰੇਮ ਕਰਦਾ, ਸਾਰਿਆਂ ਵਿੱਚ ਮੇਰੀ ਨਿਰਗੁਣ ਜੋਤ ਸਮਾਈ ਹੈ, ਤਾਂ ਹੀ ਮੈਂ ਤੇਰੇ ਧਾਰਮਿਕ ਗ੍ਰੰਥ ਦਾ ਅਦਬ ਕੀਤਾ ਸੀ। ਮੈਂ ਜਾਣਦਾ ਸੀ, ਕਹਿੰਦੇ ਤੂੰ ਪੈਮਾ ਸ਼ਿਕਨ ਹੈ, ਤੂੰ ਵਾਅਦੇ ਤੋੜਨ ਵਾਲਾ ਬੰਦਾ ਹੈ। ਵੈਸੇ ਬਾਣੀ ਚ ਵੀ ਪਾਤਸ਼ਾਹ ਲਿਖਦੇ ਨੇ, ਕਹਿੰਦੇ ਮੇਰਾ ਇਦਾਂ ਦਾ ਸੁਭਾਅ ਹੈ, ਮੈਂ ਸਾਰਿਆਂ ਨਾਲ ਪ੍ਰੇਮ ਕਰਦਾ। ਹਿੰਦੂ ਤੁਰਕ ਕੋ ਰਾਫਜ਼ੀ ਇਮਾਮ ਸਾਫੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਬੋ, ਸਾਰਿਆਂ 'ਚ ਪ੍ਰਭੂ ਵਸਦਾ ਹੈ। ਇਹ ਧਰਮੀ ਬੰਦਿਆਂ ਦੀ ਖੇਡ ਹੈ, ਤੂੰ ਧਰਮ ਤੋਂ ਕੋਹਾਂ ਦੂਰ ਹੈ। ਜਿਵੇਂ ਜਿਵੇਂ ਬੰਦ ਪੜਦਾ ਗਿਆ, ਬਿਮਾਰੀ ਦੀ ਹਾਲਤ ਵਿੱਚ ਇਹਨੂੰ ਇਹ ਜ਼ਫ਼ਰਨਾਮਾ ਮਿਲਿਆ ਸੀ, ਇਹਦੀ ਜ਼ਮੀਰ ਇਹਨੂੰ ਲਾਹਨਤਾਂ ਪਾਉਣ ਲੱਗੀ। ਕੀਤੇ ਹੋਏ ਗੁਨਾਹ ਚਲਚਿੱਤਰ ਬਣ ਕੇ ਅੱਖਾਂ ਸਾਹਮਣੇ ਆ ਗਏ।
ਕਦੇ ਕਿਸੇ ਦਾ ਨੁਕਸਾਨ ਕਰੀਏ ਨਾ, ਕਿਸੇ ਨੂੰ ਗਾਲੀ ਗਲੋਚ ਹੀ ਦੇ ਦਈਏ, ਕੋਈ ਥੱਪੜ ਮਾਰ ਦਈਏ, ਹੋ ਸਕਦਾ ਪਰੇ ਪੰਚਾਇਤ ਵਿੱਚ ਆਪਾਂ ਨੂੰ ਕੋਈ ਹਰਾ ਨਾ ਸਕੇ। ਕਈ ਵਾਰ ਬੰਦੇ ਦਾ ਜ਼ੋਰ ਹੀ ਇੰਨਾ ਹੁੰਦਾ ਪਿੰਡ 'ਚ, ਪਰ ਜਦੋਂ ਇਕੱਲਾ ਬਹਿੰਦਾ ਹੈ ਉਹ ਇਹ ਗੱਲ ਸਮਝਦਾ ਹੈ, ਪਛਤਾਪ ਕਰਦਾ ਹੈ ਵੀ ਜੋ ਮੈਂ ਕੀਤਾ ਠੀਕ ਨਹੀਂ ਕੀਤਾ, ਇਹ ਗਲਤ ਕੀਤਾ ਹੈ। ਉਹਦੇ ਸਾਵੇਂ ਉਹਦੇ ਪਾਪ ਆਉਣ ਲੱਗ ਪੈਂਦੇ ਨੇ, ਉਹਦੀ ਕਰਨੀ ਸਾਹਮਣੇ ਆਉਂਦੀ ਹੈ। ਹੁਣ ਔਰੰਗਜ਼ੇਬ ਨੇ ਜਦੋਂ ਜ਼ਫ਼ਰਨਾਮਾ ਪੜ੍ਹ ਲਿਆ ਤੇ ਉਹਦੇ ਸਾਵੇਂ ਉਹਦੇ ਪਾਪ ਚਿੱਤਰ ਬਣ ਕੇ ਆ ਗਏ। ਕਿਧਰੇ ਦਿੱਲੀ ਦਾ ਤਖਤ ਮੱਲਣ ਲਈ ਪਿਤਾ ਸ਼ਾਹਜਹਾਨ ਦਾ ਕਤਲ, ਕਿਧਰੇ ਆਪਣੇ ਭਾਈਆਂ ਦਾ ਕਤਲ, ਕਿਧਰੇ ਆਪਣੀ ਭੈਣ ਜਹਾਂ ਆਰਾ ਦਾ ਕਤਲ, ਤੇ ਕਿਧਰੇ ਇਨਸਾਨੀਅਤ ਦਾ ਵੈਰੀ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਤਲ, ਵੱਡੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਕਤਲ, ਮਾਤਾ ਗੁਜਰੀ ਦਾ ਕਤਲ, ਸਰਮਦ ਫਕੀਰ ਦਾ ਕਤਲ, ਬੜੇ ਬੜੇ ਸੰਗੀਤਕਾਰਾਂ ਦਾ ਕਤਲ, ਕਈ ਹਿੰਦੂਆਂ ਦੇ ਜੰਜੂ ਲਾਹੇ ਉਹਨਾਂ ਨੂੰ ਮਿਟਾ ਦਿੱਤਾ। ਤੇ ਕੀਤੇ ਹੋਏ ਪਾਪ ਅੱਖਾਂ ਅੱਗੇ ਆ ਗਏ। ਇਹ ਸੂਲਾਂ ਵਾਂਗੂ ਇਹਨੂੰ ਇਹਦੇ ਕਰਮ ਚੋਭਣ ਲੱਗ ਪਏ। ਬਾਣੀ ਇਹ ਗੱਲ ਕਹਿੰਦੀ ਹੈ, ਪਾਪੀ ਕਉ ਲਾਗਾ ਸੰਤਾਪ। ਜਿਹੜਾ ਪਾਪੀ ਹੈ ਨਾ, ਉਹ ਤਪਦਾ ਰਹਿੰਦਾ ਹੈ, ਉਹਨੂੰ ਉਹਦੇ ਪਾਪ ਤਪਾਉਂਦੇ ਨੇ। ਔਰੰਗਜ਼ੇਬ ਨੂੰ ਇੰਨੀ ਚੋਟ ਲੱਗੀ ਹੈ ਜ਼ਫ਼ਰਨਾਮੇ ਦੀ ਵੀ ਉਹਨੇ ਨਾ ਆਪਣੇ ਸ਼ਹਿਜ਼ਾਦੇ ਨੂੰ ਚਿੱਠੀ ਲਿਖੀ ਹੈ ਪਛਤਾਵੇ ਵਿੱਚ। ਕਹਿੰਦਾ, ਅਵਗਣਾ ਤੋਂ ਛੁੱਟ, ਮੈਂ ਇਸ ਸੰਸਾਰ ਵਿੱਚ ਆਪਣੇ ਨਾਲ ਕੁਝ ਨਹੀਂ ਲਿਆਇਆ ਅਤੇ ਪਾਪ ਹੀ ਇਕੱਠੇ ਕਰਕੇ ਲੈ ਚੱਲਿਆ ਹਾਂ। ਮੈਂ ਭਾਰੀ ਭੁੱਲਾਂ ਕੀਤੀਆਂ ਹਨ ਅਤੇ ਪਤਾ ਨਹੀਂ ਕੀ ਸਜ਼ਾ ਮਿਲੇਗੀ, ਮੈਨੂੰ ਨਜ਼ਾਤ ਲਈ ਭਾਰੀ ਚਿੰਤਾ ਹੈ ਵੀ ਮੁਕਤੀ ਮਿਲੇਗੀ ਕਿ ਨਹੀਂ। ਇਹ ਬੜਾ ਮੁਸ਼ਕਲ ਹੈ ਨਿਰਣਾ ਕਰਨਾ, ਕਿਉਂਕਿ ਕਰਮ ਬੜੇ ਮਾੜੇ ਕੀਤੇ ਨੇ। ਸਵਰਗ ਮਿਲੇਗਾ, ਕਹਿੰਦਾ ਆਸ ਨਹੀਂ ਹੈ, ਦੋਜ਼ਖ ਪਵਾਂਗਾ। ਹੁਣ ਇੱਕ ਚਿੱਠੀ ਇਹਨੇ ਹੋਰ ਲਿਖੀ ਹੈ ਸਾਰੇ ਪੰਜਾਬ ਦੇ ਹੁਕਮਰਾਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਖੁਦਾ ਪ੍ਰਸਤ ਫਕੀਰ ਨੇ, ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਸਾਰੇ ਚਿੱਠੀਆਂ ਚਲੀਆਂ ਗਈਆਂ।
ਔਰ ਇਸ ਬੰਦੇ ਨੇ ਜ਼ਫ਼ਰਨਾਮੇ ਤੋਂ ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਸੁਨੇਹਾ ਭੇਜਿਆ ਸੀ, ਲਿਖਤੀ ਵੀ ਤੇ ਮੂੰਹ ਜ਼ਬਾਨੀ ਵੀ, ਵੀ ਮੈਨੂੰ ਮਿਲੋ, ਆਪਾਂ ਬੈਠ ਕੇ ਵਿਚਾਰ ਕਰਦੇ ਆਂ ਜੋ ਤੁਹਾਡੇ ਨਾਲ ਧੱਕੋ ਜ਼ੋਰੀ ਹੋਈ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਲਵੇ ਦੇ ਇਲਾਕੇ ਵਿੱਚ ਨੇ ਰਾਮੇ ਆਣੇ, ਖਬਰ ਮਿਲ ਗਈ ਵੀ ਨਾਜ਼ਮ ਵਜ਼ੀਰ ਖਾਂ ਚਮਕੌਰ ਦੀ ਗੜ੍ਹੀ ਦਾ ਜੰਗ ਹਾਰਿਆ ਹੋਇਆ ਤਿਲ ਮਿਲਾਉਂਦਾ ਫਿਰਦਾ ਹੈ, ਫੌਜਾਂ ਲੈ ਕੇ ਇੱਧਰ ਆ ਰਿਹਾ ਹੈ। ਇੱਥੇ ਫਿਰ ਖਿਦਰਾਣੇ ਦੀ ਢਾਬ ਤੇ ਬਹੁਤ ਭਿਅੰਕਰ ਯੁੱਧ ਹੋਇਆ, ਜਿੱਥੇ ਭਾਈ ਮਾਨ ਸਿੰਘ ਹੁਣੀ ਹੋਰ ਗੁਰੂ ਕੇ ਪਿਆਰਿਆਂ ਨੂੰ ਨਿਜਾਤ ਮਿਲੀ ਹੈ, ਟੁੱਟੀ ਗੰਢੀ ਹੈ। ਇਹ ਜੰਗ ਪਾਤਸ਼ਾਹ ਜਿੱਤੇ, ਜਿੱਤ ਕੇ ਜੰਗ ਸਾਬੋ ਕੀ ਤਲਵੰਡੀ ਗਏ। ਉੱਥੇ ਕਮਰ ਕੱਸਾ ਜੰਗ ਦਾ ਖੋਲਿਆ ਤੇ ਨਾਂ ਪੈ ਗਿਆ ਉਸ ਜਗ੍ਹਾ ਦਾ ਦਮਦਮਾ ਸਾਹਿਬ, ਦਮ ਲਿਆ ਜਿੱਥੇ। ਇੱਥੇ ਸ਼੍ਰੀ ਆਦਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਇੱਕ ਓੰਕਾਰ ਤੋਂ ਰਾਗਮਾਲਾ ਤੱਕ ਸੰਪੂਰਨ ਲਿਖਵਾਈ ਭਾਈ ਮਨੀ ਸਿੰਘ ਕੋਲੋਂ, ਨੌ ਮਹੀਨੇ ਨੌ ਦਿਨ ਲੱਗੇ। ਆਪ ਇੱਥੋਂ ਪਾਤਸ਼ਾਹ ਹੁਣ ਦੱਖਣ ਵੱਲ ਨੂੰ ਚੱਲਦੇ ਨੇ, ਔਰ ਚੱਲਦੇ ਇਸ ਲਈ ਨੇ, ਇੱਕ ਤੇ ਸੰਗਤਾਂ ਨੂੰ ਦਿਦਾਰੇ ਦੇਣੇ ਨੇ, ਤਾਰਨਾ ਹੈ, ਦੂਸਰਾ ਔਰੰਗਜ਼ੇਬ ਦਿਦਾਰੇ ਚਾਹੁੰਦਾ ਹੈ। ਔਰ ਜ਼ਫ਼ਰਨਾਮੇ ਚ ਮਹਾਰਾਜ ਨੇ ਲਿਖਿਆ ਵੀ ਔਰੰਗਜ਼ੇਬ ਤੇਰੇ ਸੁਨੇਹੇ ਮੈਨੂੰ ਮਿਲੇ ਨੇ, ਨਾਵਿਸ਼ਤੈ ਰਸੀਦੋ ਬਾ ਗੁਫਤਨ ਜ਼ਬਾਨ ਬਾਬਾਇਦ ਕੇ ਇਨਕਾਰ ਰਾਹਤ ਰਸਾਨ। ਮਹਾਰਾਜ ਕਹਿੰਦੇ ਲਿਖਿਆ ਪੱਤਰ ਵੀ ਮਿਲਿਆ ਤੇਰਾ ਤੇ ਜ਼ੁਬਾਨੀ ਸੁਨੇਹਾ ਵੀ ਮਿਲਿਆ ਹੈ, ਹੁਣ ਨੇਪਰੇ ਚਾੜ ਜੋ ਤੂੰ ਵਾਅਦਾ ਕੀਤਾ ਹੈ। ਹਜੇ ਪਾਤਸ਼ਾਹ ਚੱਲੇ ਨੇ, ਮਾਤਾ ਸੁੰਦਰ ਕੌਰ ਹੁਣਾਂ ਨੂੰ ਮੁਖੀਏ ਸਿੰਘਾਂ ਦੇ ਨਾਲ ਦਿੱਲੀ ਨੂੰ ਤੋਰ ਦਿੱਤਾ, ਆਪਣੇ ਨਾਲ ਮਾਤਾ ਸਾਹਿਬ ਕੌਰ ਜੀ ਲੈ ਲਏ, ਹੋਰ ਸਿੰਘ ਸੇਵਾਦਾਰ ਲੈ ਲਏ, ਮਾਤਾ ਭਾਗ ਕੌਰ ਜੀ ਲੈ ਲਏ। ਗੁਰਦੇਵ ਸਿਰਸਾ ਪਿਹੋਵਾ ਨੌਹਰ ਮਧੂ ਸਿੰਘਾਣਾ ਪੁਸ਼ਕਰ ਨਰੈਣਾ ਲੰਘਦੇ ਲੰਘਦੇ ਮੁੰਗੇਰ ਕੁਲਾਇਤ ਨਗਰ ਲੰਘ ਗਏ। ਹਜੇ ਇਰਾਵਤੀ ਪਰਬਤ ਨੂੰ ਪਾਰ ਕਰਕੇ ਬਘੌਰ ਰਾਜਸਥਾਨ ਦੇ ਇਲਾਕੇ ਪਹੁੰਚੇ ਸਨ। ਖਬਰ ਮਿਲ ਗਈ ਮਹਾਰਾਜ ਔਰੰਗਜ਼ੇਬ ਦੱਖਣ ਦੇ ਸ਼ਹਿਰ ਅਹਿਮਦ ਨਗਰ ਤੋਂ ਔਰੰਗਾਬਾਦ ਆ ਰਿਹਾ ਸੀ।
ਪਰ ਜਦੋਂ ਕਿਲ੍ਹਾ ਭੀਂਗਾ ਨੇੜੇ ਇਮਾਮਪੁਰੇ ਪਹੁੰਚਿਆ ਹੈ ਨਾ, ਉੱਥੇ ਉਹਦੀ ਮੌਤ ਹੋ ਗਈ। ਤੋ ਬਾਦਸ਼ਾਹ ਦੀ ਇੱਕ ਆਖਰੀ ਖੁਆਇਸ਼ ਸੀ ਵੀ ਪੀਰ ਖਵਾਜਾ ਸਾਹਿਬ ਦੀ ਜ਼ਿਆਰਤ ਨੇੜੇ, ਖੁਲਤਾਬਾਦ ਨੇੜੇ ਹੀ ਉਹਨੂੰ ਜ਼ਮੀਂ ਦੋਸ਼ ਕੀਤਾ ਜਾਵੇ, ਉਹਦੀ ਕਬਰ ਬਣਾਈ ਜਾਵੇ, ਤਾਂ ਉਹਨੂੰ ਉੱਥੇ ਨੱਪ ਦਿੱਤਾ ਗਿਆ ਹੈ। ਦਰਸ਼ਨਾਂ ਨੂੰ ਤੜਫਦਾ ਔਰੰਗਜ਼ੇਬ ਦੁਨੀਆ ਤੋਂ ਗਿਆ। ਬਾਣੀ ਚ ਆਉਂਦਾ ਹੈ, ਗੁਰੂ ਦੇ ਦਰਸ਼ਨ ਵੱਡਿਆਂ ਭਾਗਾਂ ਨਾਲ ਮਿਲਦੇ ਨੇ, ਵਡਭਾਗੀ ਗੁਰ ਦਰਸ਼ਨ ਪਾਇਆ। ਜੇ ਭਾਗ ਉਤਮ ਨਾ ਹੋਣ ਦਰਸ਼ਨ ਨਹੀਂ ਮਿਲਦੇ। ਜਿਨ ਦਰਸ਼ਨ ਸਤਿਗੁਰ ਸਤਿਪੁਰਖ ਨਾ ਪਾਇਆ ਤੇ ਭਾਗਹੀਣ ਜਮ ਮਾਰੇ। ਉਹ ਭਾਗਹੀਣ ਲੋਕਾਂ ਨੂੰ ਜਮਾਂ ਦੀ ਮਾਰ ਪੈਂਦੀ ਹੈ, ਚੁਰਾਸੀ ਲੱਖ ਜੂਨਾਂ ਭੋਗਣੀਆਂ ਪੈਂਦੀਆਂ ਨੇ। ਫਿਰ ਜਿਨ੍ਹਾਂ ਨੂੰ ਦਰਸ਼ਨ ਪ੍ਰਾਪਤ ਹੋਇਆ, ਕੀ ਮਿਲਿਆ? ਦਰਸ਼ਨ ਪੇਖਤ ਭਏ ਪੁਨੀਤਾ, ਸਗਲ ਉਧਾਰੇ ਭਾਈ ਮੀਤਾ। ਉਹਨਾਂ ਨੂੰ ਨਜ਼ਾਤ ਮਿਲਦੀ ਹੈ, ਮੁਕਤੀ ਮਿਲਦੀ ਹੈ ਰੋਗਾਂ ਸੋਗਾਂ ਤੋਂ, ਚੁਰਾਸੀ ਲੱਖ ਜੂਨਾਂ ਤੋਂ। ਖੈਰੇ ਮੋਇਆ ਹੈ ਦੁਨੀਆ ਦਾ ਏਡਾ ਤਕੱਬਰੀ ਹੰਕਾਰੀ ਬਾਦਸ਼ਾਹ, ਜਿਹੜਾ ਕਦੇ ਨਹੀਂ ਨਿਵਿਆ, ਕਦੇ ਨਹੀਂ ਝੁਕਿਆ, ਜਿਹਨੂੰ ਕੋਈ ਤਲਵਾਰ ਨਹੀਂ ਕੱਟ ਸਕੀ, ਜਿਹਨੂੰ ਕੋਈ ਤੀਰ ਨਹੀਂ ਵਿੰਨ ਸਕਿਆ। ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਮਾਰ ਏਡੀ ਤਿੱਖੀ ਪਈ ਹੈ, ਮਿੱਟੀ 'ਚ ਮਿਲ ਗਿਆ। ਪਾਪੀ ਮੂਆ ਗੁਰ ਪ੍ਰਤਾਪ।